ਕੱਲ੍ਹ ਕੁਝ ਰਿਸ਼ਤੇਦਾਰ ਆਏ ਸੀ, ਉਹ ਇਦਾਂ ਸਮਾਂ ਬਿਤਾਉਂਦੇ ਰਹੇ।
ਉਹ ਆਪਣਾ ਫੋਨ ਚਲਾਉਂਦੇ ਰਹੇ।
ਅਸੀਂ ਆਪਣਾ ਫੋਨ ਚਲਾਉਂਦੇ ਰਹੇ। ਸੱਚਾਈ ਹੈ ਨਾ?
ਤੁਸੀਂ ਜਿਹੜੀ ਵੀ ਮੇਰੀ ਫੋਟੋ ਖਿੱਚਦੇ ਜੇ ਨਾ, ਮਾਸਾ ਨਹੀਂ ਚੰਗੀ ਆਉਂਦੀ।
ਫੋਟੋ ਸਹੀ ਨਾ ਆਉਣ ਤੇ ਪਹਿਲੀ ਗਲਤੀ ਖਿੱਚਣ ਵਾਲੇ ਦੀ, ਦੂਜੀ ਗਲਤੀ ਬੈਕਗ੍ਰਾਉਂਡ ਦੀ ਤੇ ਤੀਜੀ ਗਲਤੀ ਫੋਨ ਦੀ। ਸ਼ਕਲ ਤੇ ਤੇ ਕਿਸੇ ਨੇ ਸ਼ੱਕ ਹੀ ਨਹੀਂ ਕਰਨਾ ਹੁੰਦਾ। ਨਾਲੇ ਸ਼ੁਕਰ ਮਨਾ ਮੈਂ ਸ਼ਕਲ ਕਹਿ ਗਿਆ, ਬੂਥੀ ਨਹੀਂ ਕਿਹਾ ਹੈਗਾ। ਨਹੀਂ, ਹਰ ਵਕਤ ਆਪਣੇ ਪੇਕਿਆਂ ਦਾ ਬਹਾਨਾ ਬਣਾ ਕੇ ਮੇਰੇ ਨਾਲ ਲੜਦੀ ਰਹਿੰਦੀ ਆ, ਮੇਰੇ ਵਾਸਤੇ ਕੀਤਾ ਕੀ ਆ, ਕੀਤਾ ਕੀ ਆ?
ਕੀ ਕੀਤਾ ਜੇ ਮੇਰੇ ਵਾਸਤੇ? ਕੀ ਬਣਾਇਆ ਜੇ ਮੇਰੇ ਵਾਸਤੇ? ਇੰਨਾ ਚਿਰ ਮੇਰੇ ਵਿਆਹ ਨੂੰ ਹੋ ਗਿਆ, ਕੀ ਬਣਾਇਆ ਜੇ ਮੇਰੇ ਵਾਸਤੇ?
ਕਿਉਂ? ਤੇਰਾ ਆਧਾਰ ਕਾਰਡ ਮੈਂ ਬਣਾਇਆ, ਤੇਰਾ ਪੈਨ ਕਾਰਡ ਮੈਂ ਬਣਾਇਆ, ਰਾਸ਼ਨ ਕਾਰਡ ਦੇ ਵਿੱਚ ਤੇਰਾ ਮੈਂ ਨਾਂ ਚੜ੍ਹਾਇਆ। ਉਧਰੋਂ ਤੇਰੇ ਪੇਕਿਆਂ ਨੇ ਤੇਰਾ ਰਾਸ਼ਨ ਕਾਰਡ 'ਚ ਨਾਂ ਵੀ ਕਟਾਤਾ, ਤੇਰਾ ਆਧਾਰ ਕਾਰਡ ਤੋਂ ਨਾਂ ਵੀ ਕਟਾਤਾ, ਤੇਰੀ ਉੱਥੋਂ ਵੋਟ ਵੀ ਕਟਾਤੀ। ਵੋਟ ਵੀ ਤੇਰੀ ਸਾਡੇ ਪਿੰਡ 'ਚ ਬਣੀ ਹੋਈ ਆ। ਅਸੀਂ ਮੇਰੇ ਵਾਸਤੇ ਬਣਾਇਆ ਕੀ, ਬਣਾਇਆ ਕੀ? ਇੰਨਾ ਕੁਝ ਤੇ ਬਣਾਤਾ ਤੇਰੇ ਵਾਸਤੇ। ਇੱਕੋ ਇੱਕ ਬੰਦੇ ਨੂੰ ਜ਼ਿੰਦਗੀ ਮਿਲੀ ਆ, ਉਹ ਵੀ ਆਧਾਰ ਕਾਰਡ ਨਾਲ ਲਿੰਕ ਕਰਾਉਣ 'ਚ ਹੀ ਲੰਘ ਜਾਣੀ ਮੈਨੂੰ ਲੱਗਦਾ ਸਾਰੀ ਉਮਰ।
ਤੁਸੀਂ ਏਦਾਂ ਕਰੋ, ਮੇਰੀ ਵੋਟ ਇੱਥੋਂ ਹੀ ਕਟਾ ਦਿਓ।
ਚੰਦਰਮਾ ਤੇ ਅਜੇ ਵੋਟਾਂ ਨਹੀਂ ਪੈਂਦੀਆਂ ਹੈਗੀਆਂ।
ਨਹੀਂ, ਮੈਂ ਪਾਗਲ ਆ, ਬੇਵਕੂਫ ਆ, ਡੰਗਰ ਆ, ਹੈਂ, ਗਧੀ ਆ ਮੈਂ?
ਪਤਾ ਤੈਨੂੰ ਸਾਰਾ ਆ, ਬਸ ਮੇਰੇ ਮੂੰਹੋਂ ਸੁਣਨਾ ਚਾਹੁੰਦੀ ਆ।
ਗਲਾਸ ਨੂੰ ਕੀ ਵੇਖਣ ਡੇ ਜੇ?
ਤੈਨੂੰ ਮੈਂ ਦੁਕਾਨ ਤੇ ਇੰਨਾ ਕਹਿਣ ਡਿਆ ਵੀ ਚੌੜੇ ਮੂੰਹ ਵਾਲੇ ਗਲਾਸ ਲਈਂ, ਚੌੜੇ ਮੂੰਹ ਵਾਲੇ। ਤੂੰ ਲੈ ਆਈ ਆ ਉੱਥੋਂ ਚੁੱਕ ਕੇ ਛੋਟੇ ਛੋਟੇ ਮੂੰਹ ਵਾਲੇ।
ਉਹ ਕਿਉਂ?
ਮਾਂਜਣੇ ਤੇ ਮੈਨੂੰ ਹੀ ਪੈਂਦੇ ਆ, ਮੇਰਾ ਹੱਥ ਪੈਂਦਾ ਛੋਟੇ ਗਲਾਸਾਂ 'ਚ? ਵਿਆਹ ਵਾਲੇ ਦਿਨ ਜਦੋਂ ਮੁੰਡਾ ਕੁੜੀ ਸਟੇਜ ਤੇ ਬੈਠੇ ਹੁੰਦੇ ਆ ਤੇ ਸਾਹਮਣੇ ਕਿੰਨੀਆਂ ਹੀ ਕੁੜੀਆਂ ਬੈਠੀਆਂ ਹੁੰਦੀਆਂ ਤੇ ਮੁੰਡਾ ਇਹ ਸੋਚਣ ਡਿਆ ਹੁੰਦਾ ਵੀ ਇਹ ਸਾਰੀਆਂ ਪਹਿਲੋਂ ਕਿੱਥੇ ਮਰੀਆਂ ਏ, ਮੇਰੇ ਪੱਲੇ ਆਹੋ ਲਿਖੀ।
ਆ ਬੇਬੇ, ਮੇਰੀ ਉਮਰ ਹੋ ਗਈ ਆ, ਮੇਰਾ ਵੀ ਵਿਆਹ ਕਰ ਦੋ।
ਪੁੱਤ, ਮੈਨੂੰ ਇਧਰਲੇ ਕੰਨ ਵਿੱਚ ਦੀ ਘੱਟ ਸੁਣਦਾ, ਤੂੰ ਇਧਰਲੇ ਕੰਨ ਵਿੱਚ ਆਣ ਕੇ ਦੱਸ।
ਬੇਬੇ, ਜੋ ਮਰਜ਼ੀ ਹੋ ਜੇ, ਮੈਂ ਲਵ ਮੈਰਿਜ ਹੀ ਕਰਾਉਣੀ ਆ।
ਤੂੰ ਕੰਜਰਾ ਇੱਧਰ ਹੀ ਆ ਜਾ।